ਲੈ ਮੈਂ ਸੋਚਿਆ ਮੈਂ ਪੇਕੇ ਜਾ ਆਵਾਂ, ਗੁਰਧਿਆਨ ਬਾਈ ਕੇ ਮਿਲ ਆਉਂਗੀ, ਕਿਰਨਾਂ ਨੂੰ ਮਿਲ ਆਉਂਗੀ। ਚਾਰ ਛੁੱਟੀਆਂ ਨੇਗੀਆਂ, ਉਦੋਂ ਬਾਅਦ ਭੈਣ ਕੋਲ ਵਗ ਜੂੰਗੀ, ਐ ਛੁੱਟੀਆਂ ਪੂਰੀ ਹੋ ਜਾਣਗੀਆਂ।
ਉਹ ਕਿੱਧਰੋਂ ਆਉਂਦੀ ਮੂੰਹ ਚੱਕੀ ਫੇਰ? ਇਹ ਤੀਆ ਦਿਨ ਨੀ ਪੈਣ ਦਿੰਦੀ ਹੈਗੀ, ਰੋਜ਼ੇ ਮੂੰਹ ਚੱਕੀ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਭਾਈ, ਕਿੱਧਰੋਂ ਆ ਗਈ ਤੂੰ ਅੱਜ ਫੇਰ?
ਤਾਈ, ਤੂੰ ਗਰਮੀ 'ਚ ਵੀ ਸਿਆਲ 'ਚ ਵੀ ਇੱਥੇ ਬੈਠੀ ਰਹਿਣੀ ਹੈਗੀ।
ਤੇ ਤੈਨੂੰ ਭਾਈ ਮੈਂ ਬੁਰੀ ਲੱਗਦੀ ਆਂ? ਤੈਨੂੰ ਤਾਂ ਐਂ ਵੀ ਤਾਈ ਮਰੇ, ਭੋਗ ਪਵੇ, ਮੈਨੂੰ ਖੁੱਲਾਂ ਖੇਡਾਂ ਹੋਣ।
ਤਾਈ, ਸਿੱਧੀ ਕਰਿਆ ਕਰ, ਨਾ ਆਇਆ ਕਰ, ਮੈਂ ਸਾਰੇ 5-10 ਮਿੰਟ ਆਉਣੀ ਹੈਗੀ।
ਚੱਲ ਨਾ ਆਇਆ ਕਰ।
ਚੱਲ ਠੀਕ ਹੈ, ਮੈਂ ਜਾਨੀ ਆ।
ਵਗ ਜਾ। ਇਹ ਐ ਐ ਚਾਹੁੰਦੀ ਐ ਵੀ ਤਾਈ ਕਦੋਂ ਮਰੇ, ਮੈਨੂੰ ਖੁੱਲਾਂ ਖੇਡਾਂ ਹੋਣ, ਕਦੋਂ ਮੈਂ ਆਵਾਂ, ਕਦੋਂ ਮੈਂ ਜਾਵਾਂ।
ਲੈ ਗਗਨ ਆਉਂਦੀ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋ ਠੀਕ ਆ?
ਸਾਰੇ ਠੀਕ ਹੈ ਭਾਬੀ? ਹਾਂ।
ਹਾਂ, ਸਾਰੇ ਠੀਕ ਨੇ, ਤੂੰ ਦੱਸ ਠੀਕ ਆ ਸਾਰੇ?
ਵਧੀਆ, ਹਾਂਜੀ।
ਬੇਬੇ ਕੋਲ ਕਾਹਤੋਂ ਖੜਦੀ ਹੁੰਦੀ ਆ ਤੂੰ?
ਹੋਰ ਉਹ ਤਾਂ ਬਲਾਈ ਬੋਲਦੀ ਸੀ ਬੇਬੇ ਤਾਂ। ਤਾਈ ਤਾਂ
ਉਹ ਤਾਂ ਬਾਹਲੀ ਬੋਲਦੀ, ਤੂੰ ਉਹਦੇ ਲਵੇ ਨਾ ਖੜਿਆ ਕਰ।
ਉਹ ਬੈਠੀ ਸੀ, ਫਿਰ ਹਾਲ ਚਾਲ ਪੁੱਛਣਾ ਪੈਂਦੀ ਆ ਹੁਣ ਬਜ਼ੁਰਗਾਂ ਦਾ।
ਚੱਲ ਛੱਡ ਭਰਾ, ਚਾਹ ਪੀਨੇ ਆਪਾਂ ਤਾਂ।
ਚਲੋ।
ਚੱਲ ਵਧੀਆ ਨਾ ਤੂੰ ਹੁਣ ਆ ਗਈ। Lohri ਦਾ ਸਮਾਨ ਹੁਣ ਤੂੰ ਨਾਲੇ ਲੈ ਜੀ, ਨਾ ਤੇਰਾ ਬਾਈ ਛੱਡਿਆ ਹੋਊਗਾ ਤੈਨੂੰ, ਨਾਲੇ Lohri ਦਾ ਸਮਾਨ ਦੇ ਆਊਗਾ ਤੈਨੂੰ।
ਨਾ ਨਾ ਬਈ, ਮੈਂ ਨਹੀਂ ਲੈ ਕੇ ਆਂਦੀ ਆ, ਤੇ ਮੈਂ ਤਾਂ ਹੱਥ ਬੰਨ੍ਹਦੀ ਆ, ਤਾਈ ਦਾ ਸੁਭਾਅ ਨਹੀਂ, ਤਾਈ ਤਾਂ ਕੋਂ ਵਰਗੀ ਨਹੀਂ ਗਾ, ਮੈਂ ਨਹੀਂ ਲੈ ਕੇ ਆਂਦੀ।
ਤੈਨੂੰ ਬਾਹਰੋਂ ਦੇ ਆਊਗਾ ਲੈ ਕੇ, ਉੱਥੇ ਉਧਰੇ ਤੈਨੂੰ ਛੱਡੂਗਾ, ਤੈਨੂੰ ਉਧਰੇ ਦੇ ਆਊਗਾ ਲੈ ਕੇ।
ਤੁਸੀਂ ਕਿਹਾ ਸਾਡੇ ਕੋਲ ਮਿਲਣ ਆਉਣੇ ਹੋ?
ਆ ਤਾਂ ਜਾਈਏ, ਤੇਰੀ ਤਾਈ ਦਾ ਸੁਭਾਅ ਨਹੀਂ, ਅਸੀਂ ਵੀ ਆਉਨੇ ਤਾਂ ਚੋਰੀ ਆਉਣੇ ਆ, ਆਉਣ ਨਹੀਂ ਦਿੰਦੀ ਉਹ। ਚੱਲ ਇੰਨੇ ਆਪਾਂ ਚਾਹ ਪੀਨੇ ਆ, ਇੰਨੇ ਤੇਰਾ ਬਾਈ ਆ ਜਾਊਗਾ।
ਚਲੋ। ਜਦੋਂ ਮੇਰਾ ਜੀ ਜਾ ਕਰਦਾ ਹੈ, ਮੈਂ ਇੱਧਰ ਆ ਜਾਣੀ ਹੈਗੀ, ਤਾਈ ਤਾਂ ਮੇਰਾ ਪਹਿਲਾਂ ਹੀ ਮੂਡ ਖਰਾਬ ਕਰ ਦਿੰਦੀ ਹੈ।
ਚੱਲ ਕੋਈ ਨਾ, ਅਸੀਂ ਕਿਹੜਾ ਤੇਰੇ ਚ ਫਰਕ ਰੱਖਦੇ ਆ? ਅਸੀਂ ਤੇਰੇ ਚ ਕਦੇ ਫਰਕ ਰੱਖਿਆ? ਜੇ ਅਸੀਂ ਆਪਦੀ ਦਾ ਕਰਦੇ ਹੋਏ ਤੇਰਾ ਕਰਦੇ ਆ। ਤੇਰੀ ਤਾਈ ਦਾ ਸੁਭਾਅ ਤਾਂ ਭੈਣੇ ਇਹ ਐਂ ਆ, ਉਹ ਤਾਂ ਮੈਨੂੰ ਵੀ ਇੰਨਾ ਕੁਛ ਬੋਲਦੀ ਆ।
ਚਲ ਕੋਈ ਨਾ, ਬਾਈ ਕਿੱਥੇ ਹੈ?
ਬਾਈ ਤੇ ਇੱਧਰ ਸੱਤ ਕਣੀ ਗਿਆ ਸੀ, ਤੈਨੂੰ ਮਿਲਿਆ ਨੀ ਰਾਹ ਚ?
ਨਾ, ਮੈਨੂੰ ਤਾਂ ਮਿਲਿਆ ਸ਼ਾਇਦ, ਮੈਂ ਧਿਆਨ ਨਹੀਂ ਦਿੱਤਾ, ਸਿੱਧੀ ਲੰਘਿਆ ਹੀ ਮੈਂ ਤਾਂ ਫਿਰ।
ਚੱਲ ਕੋਈ ਨਾ, ਆ ਜਾਊਗਾ।
ਲੈ ਮੇਰਾ ਤਾਂ ਉੱਧਰ ਜਮਾਂ ਜਾਣ ਨੂੰ ਜੀ ਕਰਦਾ। ਉਹ ਕੁੜੀ ਜੀ ਆ ਜਾਂਦੀ ਹੈ, ਲੜਾਈ ਪਵਾ ਜਾਂਦੀ ਹੈ। ਉਹਦੇ ਆਲੇ ਦਾਲੇ ਆਏ ਫਿਰਨਗੇ ਦੋਏ ਜੀ, ਜਿਵੇਂ ਕੋਈ ਆਪਦੀ ਕੁੜੀ ਹੁੰਦੀ ਹੈ। ਠੀਕ ਨਹੀਂ, ਆਏ ਫਿਰਨਗੇ ਉੱਧਰ।
ਮੰਮੀ, ਤੂੰ ਕੁੜੀ ਨੂੰ ਕਾਹਨੂੰ ਬੋਲ ਦਿੰਦੀ ਆ ਬੁਰਾ ਭਰਾ? ਉਹਨੇ ਕੀ ਵਿਗਾੜਿਆ ਆਪਣਾ?
ਪੁੱਤ, ਉਹਦੀ ਮਾਂ ਨੇ ਮੇਰੇ ਨਾਲ ਬਥੇਰੀਆਂ ਕਰੀਆਂ ਨੇ।
ਕੋਈ ਨੀ, ਫਿਰ ਉਹਦੀ ਮਾਂ ਨੇ ਕਰੀ ਨੇ, ਉਹਨੇ ਤਾਂ ਨਹੀਂ ਕਰੀ ਆਪਣੇ ਨਾਲ। ਜੇ ਆ ਜਾਂਦੀ ਆ ਵਿਚਾਰੀ, ਫਿਰ ਕੀ ਹੁੰਦਾ ਜੇ ਆਪਣੇ ਕੋਲ ਆ ਜਾਂਦੀ ਆ? ਜਦੋਂ ਕੋਈ ਹੈ ਨਹੀਂ ਤਾਂ ਆਉਂਦੀ ਆ ਆਪਣੇ ਲਵੇ।
ਪੁੱਤ, ਮੈਨੂੰ ਤਾਂ ਮਾਰ ਭਮਾ ਛੱਡ, ਮੇਰਾ ਤਾਂ ਉਹਨੂੰ ਜਮਾਂ ਬੁਲਾਉਣ ਨੂੰ ਜੀ ਨਹੀਂ ਕਰਦਾ ਹੈਗਾ। ਮੈਨੂੰ ਤਾਂ ਬਾਹਲੇ ਹੀ ਪਿਓ ਵਰਗੀ ਲੱਗਦੀ ਹੈ।
ਚੱਲ ਮੰਮੀ, ਜਿਵੇਂ ਤੇਰੀ ਮਰਜ਼ੀ ਹੈ, ਜਿਵੇਂ ਕਰਨਾ ਤੂੰ ਕਰ ਲੈ। ਇਹ ਤਾਂ ਬਾਹਲੀ ਖਰਾਬ ਬੁੜੀ ਆ, ਜੇ ਕੁੜੀ ਆ ਜਾਂਦੀ ਆ, ਫੇਰ ਕਿੰਨਾ ਕੋਈ ਫਰਕ ਪੈਂਦਾ ਨੂੰ। ਲੈ ਤੇ ਬਾਈ ਨੂੰ ਫੋਨ ਕਰਦੀ ਆ, ਲੈ ਉਹ ਆਉਂਦਾ।
ਲੈ ਗਗਨ ਆ ਰਹੀ ਹੈ, ਚਾਚੇ ਦੀ ਕੁੜੀ ਵਿਚਾਰੀ। ਹੋਰ ਬਾਈ ਠੀਕ ਹੈ?
ਸਤਿ ਸ਼੍ਰੀ ਅਕਾਲ ਬਈ। ਹਾਂ, ਸਤਿ ਸ਼੍ਰੀ ਅਕਾਲ ਬਈ।
ਅੱਛਾ, ਤੂੰ ਕਦੋਂ ਆਈ?
ਬਸ ਬਈ ਹੁਣੀ ਆਈ ਸੀ ਮੈਂ।
ਅੱਛਾ, ਹੋਰ ਫਿਰ ਚਾਹ ਪਾਣੀ ਪੀ ਲਿਆ?
ਚਾਹ ਪਾਣੀ ਪੀ ਲਿਆ ਵੀ।
ਤੇਰੀ ਭਰਜਾਈ ਕਿੱਥੇ ਹੈ?
ਭਰਜਾਈ ਅੰਦਰ ਹੀ ਹੈਗੀ।
ਅੱਛਾ ਅੱਛਾ, ਹੋਰ ਠੀਕ ਠਾਕ ਸਾਰੇ ਜਵਾਕ ਚੱਲੇ ਹੈ?
ਹਾਂ ਵੀਰੇ, ਸਾਰੇ ਵਧੀਆ।
ਅੱਛਾ, ਤਾਈ ਨੇ ਤਾਂ ਨਹੀਂ ਕੁਛ ਕਿਹਾ ਤੈਨੂੰ?
ਤਾਈ ਤਾਂ ਮੈਨੂੰ ਬਹੁਤ ਕੁਛ ਬੋਲੀ ਹੈ ਵੀਰੇ।
ਤੂੰ ਗੁੱਸਾ ਨਾ ਕਰਿਆ ਕਰ, ਉਹਦਾ ਸੁਭਾਅ ਇਹ ਐ ਆ ਬਈ, ਅਸੀਂ ਕਿਹੜਾ ਤੇਰੇ ਨਾਲ ਕੋਈ ਫਰਕ ਰੱਖਦੇ ਆਂ, ਦੇਖ ਹਨਾ। ਤੂੰ ਆਇਆ ਕਰ, ਉਹਦਾ ਗੁੱਸਾ ਨਾ ਕਰਿਆ ਕਰ, ਉਹਦਾ ਸਾਨੂੰ ਵੀ ਬਥੇਰਾ ਕੁਛ ਬੋਲਦੀ ਹੈ। ਹਾਂ, ਤੇ ਹੋਰ ਸਾਰੇ ਜਵਾਕ ਚੱਲੇ ਠੀਕ ਤੇ ਹੈ?
ਹਾਂ ਵੀਰੇ, ਸਾਰੇ ਠੀਕ ਸੀਗੇ।
ਅੱਛਾ, ਪ੍ਰਾਹੁਣਾ ਠੀਕ ਤੀ ਸਾਡਾ?
ਹਾਂ ਵੀਰੇ, ਉਹ ਵੀ ਠੀਕ ਸੀਗਾ।
ਅੱਛਾ ਅੱਛਾ, ਕੋਈ ਗੱਲ ਨਹੀਂ, ਤੂੰ ਬਹਿ ਜਾ, ਮੈਂ ਆਉਂਦਾ। ਕਿੱਥੇ ਆ ਗਈ ਉਹ? ਉਹਨੂੰ ਬੋਲ ਮਾਰ ਲੈਣਾ।
ਵੀਰੇ, ਉਹ ਅੰਦਰ ਹੀ ਗਈ ਹੋਈ ਹੈਗੀ।
ਅੱਛਾ, ਉਹ ਆਉਂਦੀ ਹੈ ਬਾਈ ਤੇਰੀ ਭਰਜਾਈ। ਤੂੰ ਕਿੱਧਰ ਭਾਗੀ ਤੀ? ਕੁੜੀ ਆਈ ਬੈਠੀ ਹੈ ਘਰੇ।
ਮੈਂ ਤਾਂ ਬੇਬੇ ਨੂੰ ਦੇਖਣ ਲੱਗ ਗਈ ਸੀ, ਉਹ ਪਤਾ ਨੀ ਕਿੱਧਰ ਲੰਘ ਗਈ, ਬਾਹਰ ਨੂੰ ਲੰਘ ਗਈ ਤੇ ਉਹਨੂੰ ਦੇਖਣ ਲੱਗ ਗਈ ਸੀ।
ਅੱਛਾ, ਉਹ ਬਾਈ ਉਹਦਾ ਇਹ ਕੁੜੀ ਤੇ ਦੁਖੀ ਹੋਈ ਜਾਂਦੀ ਹੈ ਸਾਰਾ ਦਿਨ ਵੀ ਇਹ ਕਿਉਂ ਆ ਗਈ, ਹੁਣ ਤਾਂ ਬੁਰੀ ਲੱਗਦੀ ਹੈ। ਉਹਦਾ ਸਾਰਾ ਦਿਨ ਇਹੀ ਪੁਰਾਣੀਆਂ ਗੱਲਾਂ, ਪਤਾ ਨਹੀਂ ਉਹਦੇ ਨਾਲ ਹੋ ਗਈਆਂ ਨੇ, ਪਤਾ ਨਹੀਂ ਕੋਈ ਨਾ, ਉਹ ਤਾਂ ਉਹੀ ਗੱਲਾਂ ਯਾਦ ਕਰ ਕਰ ਬਹਿਰ ਇਹਦੇ ਨਾਲ ਕੱਢੀ ਜਾਂਦੀ ਹੈ। ਕਰੀ ਤੇ ਇਹਦੀ ਮਾਂ ਨੇ ਹੋਣੀ ਆ, ਚੱਲ ਇਹਦਾ ਕੀ ਕਸੂਰ ਹੈ, ਚੱਲ ਵਿਚਾਰੀ ਤੇ ਕੰਨਿਆਦਾਨ ਹੁੰਦਾ ਤਾਂ ਦਿੱਤਾ ਜਾਂਦਾ ਪੂਰਾ ਸੰਧਾਰਾ, ਫੇਰ ਕੀ ਹੁੰਦਾ ਸੀਗਾ। ਕਰੀ ਜਾਣ ਦੇ ਬਈ, ਕਿਹੜਾ ਕੁਛ ਕਰਦੀ।
ਉਹ ਤਾਂ ਕਹਿੰਦੀ ਐ ਵੀ ਜੇ ਕੁੜੀ ਰਹੂਗੀ ਮੈਂ ਘਰੇ ਨਹੀਂ ਆਉਂਦੀ। ਹਾਂ, ਉਹ ਤਾਂ ਕਹਿ ਕੇ ਵਗ।
ਅੱਛਾ, ਫਿਰ ਜਾਂਦੀ ਹੈ ਜਾਣ ਦੇ, ਕੋਈ ਨਹੀਂ। ਤੂੰ ਐਂ ਕਰ ਬਈ, ਤੂੰ ਆਰਾਮ ਕਰ ਅੰਦਰ, ਤੈਂ ਕਿਤੇ ਨਹੀਂ ਜਾਣਾ ਹੈਗਾ।
ਨਾ ਬਾਈ, ਤੂੰ ਬੱਸ ਚੜਾਇਆ, ਮੈਂ ਜਾਨੀ ਆ।
ਨਹੀਂ, ਤੂੰ ਕਦੇ ਗੁੱਸਾ ਨਾ ਕਰ, ਤੂੰ ਅੰਦਰ ਪੈ ਜਾ ਆਰਾਮ ਨਾਲ, ਵਗ ਜਾ।
ਤੁਸੀਂ ਐਂ ਕਰੋ ਹੁਣ ਦਾਲ ਪਾਣੀ ਲਿਆਓ ਕਾਸੇ ਦਾ।
ਚੱਲ ਤੂੰ ਮੈਂ ਚਾਹ ਪਾਣੀ ਦੇ ਕੁੜੀ ਨੂੰ, ਦੇਤਾ? ਪੀਤਾ ਪੀਤਾ ਕਿ ਨਾ ਪੀਤਾ ਇਹਨੇ?
ਚਾਹ ਪਾਣੀ ਤਾਂ ਪੀ ਲਿਆ, ਮੈਂ ਦੁਬਾਰਾ ਤੋਂ ਕਰ ਲੈਂਦੀ ਆ, ਤੂੰ ਦਾਲ ਸਬਜ਼ੀ ਲਿਆ।
ਹਾਂ, ਮੈਂ ਲਿਆਉਣਾ ਗਾ ਦੁਕਾਨ ਤੇ ਜਾ ਕੇ, ਤੂੰ ਇਹਨੂੰ ਚਾਹ ਪਾਣੀ ਹੋਰ ਦੇ ਦੇ, ਮੈਂ ਲਿਆਉਣਾ ਤੈਨੂੰ। ਸਬਜ਼ੀ ਕਾਦੀ ਲਿਆਵਾਂ ਫਿਰ, ਦੱਸ ਤਾਂ ਦੇ।
ਠੀਕ ਹੈ, ਚੰਗਾ। ਵਧੀਆ ਲਿਆਈ ਕਾਸੇ ਸਬਜ਼ੀ, ਗਾਜਰਾਂ ਗੁਜਰਾਂ ਰੱਖ ਲਈ, ਲਿਆਈ ਮਟਰ ਪਨੀਰ ਲਈ।
ਮਟਰ ਪਨੀਰ ਲਿਆਵਾਂ? ਅੱਛਾ ਠੀਕ ਹੈ।
ਨਾਲੇ ਐਂ ਕਰੀ ਡੱਬੇ ਡੁੱਬੇ ਲਿਆਈ, ਗਈ ਹੋਈ ਆ ਬੁੜੀ, ਤੜਕੇ ਕੁੜੀ ਨੂੰ ਸੰਧਾਰਾ ਨਾਲੇ ਦੇ ਦਾਂਗੇ।
ਹਾਂ। ਅੱਛਾ, ਹਾਂ, ਅੱਛਾ, ਫਿਰ ਮੈਂ ਖੋਏ ਦੇ ਦੋ ਡੱਬੇ ਲਿਆ ਦੂੰਗਾ, ਬਾਕੀ ਹੋਰ ਲਿਆ ਦੂੰ ਲੱਡੂ ਲੁੱਡੂ ਵਾਲੇ।
ਲਿਆਈ। ਲਿਆਈ,
ਤੇ ਕੱਚਾ ਖੋਆ ਲਿਆਵਾਂ ਜੇ ਘਰੇ ਰਲਾ ਲਾਂਗੇ ਆਪਾਂ?
ਫੇਰ ਬੁੜੀ ਨੇ ਦੇਣ ਨਹੀਂ ਦੇਣਾ।
ਅੱਛਾ ਚੱਲ ਫਿਰ ਮੈਂ ਮੁੱਲ ਦੀ ਸਮਾਨ ਲਿਆਉਂਗਾ, ਵਧੀਆ ਲਿਆਉਂਗਾ।
ਤੂੰ ਡੱਬੀ ਲਿਆ ਦੀ ਉਹਨੂੰ, ਡੱਬੀ ਲਿਆ ਦੀ, ਨਾਲੇ ਚਕਾ ਦਾਂਗੇ ਕੁੜੀ ਦੇ।
ਆਹੋ, ਮੂੰਗਫਲੀ ਮਾਫਲੀ ਪੈਕਟ ਗੱਚ ਕੁੱਚ ਕੇ ਲਿਆ ਦੂੰ, ਜਵਾਕ ਖਾ ਲੈਣੇ।
ਹਾਂ ਹਾਂ, ਚੰਗਾ।
ਚੰਗਾ ਲੈ ਆ ਤਾਂ ਮਟਰ ਪਨੀਰ ਐ ਇਹ ਚ, ਆ ਇਹ ਚ ਡੱਬੇ ਨੇ, ਤੂੰ ਅੰਦਰ ਹੀ ਰੱਖਦੀ, ਇਹ ਸਾਰਾ ਸਮਾਨ ਵਿੱਚ ਹੀ ਹੈ, ਇਹਨੂੰ ਅੰਦਰ ਰੱਖਦੀ ਤੂੰ, ਕਿਤੇ ਮੰਮੀ ਦੇਖ ਲਿਆ ਉੱਥੇ ਆ ਕੇ।
ਅੱਛਾ ਜੀ, ਅੱਛਾ ਜੀ,
ਹਾਂ
ਠੀਕ ਹੈ, ਮੈਂ ਅੰਦਰ ਰਹਿੰਦੀ।
ਲੈ ਮੈਨੂੰ ਕਹਿੰਦੀ ਹੈਗੀ ਉਹ ਕੁੜੀ ਪਿੱਛੇ ਲੈ ਕੇ ਤੂੰ ਕਿਸੇ ਦੇ ਘਰੇ ਵਗ ਜਾ ਰਾਤ ਨੂੰ।
ਚੰਗਾ।
ਮੈਂ ਕਿਸੇ ਦੇ ਘਰੇ ਕਿਉਂ ਰਾਤਾਂ ਕੱਟਾਂ ਚੜੇਲ ਪਿੱਛੇ? ਲੈ, ਮੈਨੂੰ ਕਹਿੰਦੀ ਨੇ ਵਗ ਜਾ ਉਹਨਾਂ ਦੇ ਘਰੇ, ਲੈ ਚੜੇਲ ਪਿੱਛੇ। ਕੁੜੇ ਆਹ ਕੀ ਪਿਆ ਹੈਗਾ? ਹੈਂ? ਬੂ ਮਟਰ ਪਨੀਰ, ਲੋਕਾਂ ਦੀਆਂ ਨੂੰ ਮਟਰ ਪਨੀਰ ਖਵਾਉਂਦੇ ਨੇ। ਬੂ ਆਪਦੇ ਬਾਰੀ ਪਤਾ ਨੀ ਕੀ ਸੱਪ ਸੁੰਘ ਜਾਂਦੇ ਇਹਨਾਂ ਨੂੰ। ਮੈਂ ਖਵਾਉਣੀ ਇਹਨਾਂ ਨੂੰ, ਮੈਂ ਜਾਂਦੀ ਹਾਂ ਲੋਕਾਂ ਦੀਆਂ ਨੂੰ ਖਵਾਉਣ ਜਾਣਦੇ ਨੇ।
ਓਏ ਇੱਥੇ ਮੈਂ ਲਫਾਫਾ ਰੱਖਿਆ ਸੀ ਮਟਰ ਪਨੀਰ ਵਾਲਾ, ਇੱਥੇ ਹੈ ਨਹੀਂ ਯਾਰ। ਕਿਰਨਾ ਨਾ ਤੈਨੂੰ ਰੱਖ ਕੇ ਲਈ ਕਿਤੇ ਯਾਰ, ਪੁੱਛਾਂ ਮੈਂ। ਕਿਰਨਾ, ਓਏ ਤੂੰ ਇੱਥੇ ਬੈਠੀ ਐ ਫਿਰਦੀ ਐ ਚੁੱਲ੍ਹੇ ਲਵੇ ਯਾਰ, ਮੈਂ ਇੱਥੇ ਲਫਾਫਾ ਰੱਖਿਆ ਸੀ ਮਟਰ ਪਨੀਰ ਵਾਲਾ, ਚੱਕ ਲਿਆ ਤੈਂ?
ਨਾ ਤਾਂ ਚੱਕਿਆ ਵੀ।
ਉਹ ਫੇਰ ਹੁਣ ਲਫਾਫਾ ਕਿੱਧਰ ਗਿਆ ਯਾਰ ਮਟਰ ਪਨੀਰ ਵਾਲਾ ਯਾਰ?
ਅੱਧਾ ਅੱਗ ਮਚਾਈ ਬੈਠੇ ਨੇ ਦੋਏ।
ਉੱਥੇ ਕੀ, ਮੈਂ ਤੈਨੂੰ ਕਹਿ ਕੇ ਤਾਂ ਗਿਆ, ਕਿਤੇ ਕੁੱਤਾ ਬਿੱਲਾ ਤਾਂ ਨਹੀਂ ਲੈ ਗਿਆ ਯਾਰ?
ਨਾ ਤਾਂ ਦੇਖੀ ਨਹੀਂ ਹੈਗਾ। ਚੱਲ ਦੇਖ ਲੈ ਕਿਤੇ ਕੁੱਤਾ ਬਿੱਲਾ ਲੈ ਗਿਆ ਹੋਵੇ ਇਧਰੋਂ।
ਉਹ ਕਾਹਨੂੰ ਲੈ ਗਿਆ, ਇਹ ਤਾਂ ਬਾਈ ਉਹੀ ਲੈ ਗਈ ਮਾਤਾ ਚੱਕ ਕੇ।
ਲੈ।
ਉਹ ਨਹੀਂ ਜਰਦੀ ਹੈਗੀ, ਦੇਖ ਕੁੜੀ ਨੂੰ ਇਹਨੂੰ ਜਰਦੀ ਨਹੀਂ ਬਈ, ਉਹ ਤਾਂ ਇਹ ਤੋਂ ਦੁਖੀ ਆ, ਉਹ ਚੱਕ ਕੇ ਲੈ ਗਈ, ਉਹ ਤਾਂ ਕਿਸੇ ਗੁਆਂਢੀਆਂ ਨੇ ਫੜਾਇਆ।
ਚੱਲ ਕੋਈ ਨਾ, ਕੁੜੀ ਦਾ ਸਾਗ ਖਾ ਲੂਗੀ। ਸਾਗ ਦਾ ਸਾਗ ਖਾ ਲੂਗੀ ਕੁੜੀ ਤਾਂ।
ਹਾਂ, ਸਾਗ ਖਾ ਤਾਂ ਲਊਗੀ ਵਿਚਾਰੀ, ਹੁਣ ਕਰੇ ਕੀ ਦੇਖ।
ਚੱਲ ਕੋਈ ਨਾ ਫਿਰ ਉਹ ਤਾਂ।
ਕੀ ਯਾਰ ਹਨਾ, ਕਹੀ ਜੀ ਆ ਮਾਤਾ ਵੀ ਹੈ ਜੇ ਵਿਚਾਰੀ ਇਹ ਖਾ ਲੈਂਦੀ ਪੂਰਾ ਮਟਰ ਪਨੀਰ, ਆਪਾਂ ਵੀ ਖਾਂਦਾ ਸਾਰਾ ਟੱਬਰ। ਬਾਹਲੀ ਭੈੜੀ ਆ ਭਾਈ ਇਹ ਤਾਂ ਹਨਾ, ਬਾਹਲੀ ਭੈੜੀ ਬੁੜੀ ਆ ਯਾਰ ਹੈ। ਚੱਲ ਕੋਈ ਗੱਲ।
ਚੱਲ ਬੁੜੀ ਜਿਹੜਾ ਕੁਛ ਕਰਦੀ ਆ ਹੁਣ ਕਰ ਲੈਣ ਦੇ। ਹੁਣ ਨਾ ਕੱਲ ਨੂੰ ਕੁੜੀ ਨੂੰ ਛੱਡੇ ਆਈ।
ਅੱਛਾ ਮੈਂ ਐਂ ਕਰੂੰਗਾ, ਬਾਕੀ ਤੇਰੀ ਰਾਏ ਲੈਣਾ।
ਹਾਂ।
ਦੇਖ ਲੈ ਤਾਂ ਕੁੜੀ ਨੂੰ ਆਪਾਂ ਸੂਟ ਲਿਆ ਦਾਂਗੇ ਵਧੀਆ, ਲੈ 1100 ਰੁਪਇਆ ਦੇ ਦਾਂਗੇ ਉਹਨੂੰ, Lohri ਦਾ ਤਿਉਹਾਰ ਹੈ ਹਨਾ।
ਅੱਛਾ।
ਲੈ ਉਹਨੂੰ ਮਠਿਆਈ ਹੋਰ ਲੈ ਦੂੰਗਾ, ਮਟਰ ਪਨੀਰ।
ਹਾਂ,
ਕੱਲ ਨੂੰ ਮੈਂ ਇਹਨੂੰ ਲੈ ਕੇ ਕਹੂੰਗਾ ਵੀ ਕੁੜੀ ਨੂੰ ਤੂੰ ਭਾਈ ਪਿੰਡ ਬਣਾ ਕੇ ਖਾਈ, ਇਹਨੂੰ ਖਵਾਵਾਂਗੇ ਕੁੜੀ ਨੂੰ ਮਟਰ ਪਨੀਰ। ਕੱਲ ਨੂੰ ਮੈਂ ਛੱਡੇ ਆਉਂਗੀ।
ਚੱਲ ਫਿਰ ਐਂ ਕਰ ਲਈ।
ਹਾਂ, ਮੈਂ ਸਮਾਨ ਮੈਂ ਹੋਰ ਲੈ ਕੇ ਦੇ ਆਉਂਗਾ।
ਹਾਂ, ਕੱਲ ਨੂੰ ਛੱਡਣਾ ਜਦ ਸਮਾਨ ਦੇ ਆਈ। ਠੀਕ ਆ, ਠੀਕ।
ਹਾਂ।